ਖੁੰਡ ਚਰਚਾ ਇਹ ਵੀ ਹੋ ਜਾਂਦੀ ਹੈ ਕਿ ਲੱਖਾ ਸਿਧਾਣਾ ਇੱਥੇ ਆ ਕਿ ਮੈਚ ਫਿਕਸ ਨਾ ਕਰ ਜੇ, ਕਿਤੇ ਕਰੋੜਾਂ 'ਚ ਗੇਮ ਤਾਂ ਨਹੀਂ।
ਸਾਡੇ ਪਿੰਡ 'ਚ ਇਹੀ ਖੁੰਡ ਚਰਚਾ ਚੱਲੀ ਜਾਂਦੀ ਵੀ ਲੱਖਾ ਬਾਦਲਾਂ ਤੋਂ 500 ਕਰੋੜ ਰੁਪਈਆ ਲੈ ਗਿਆ। ਹੁਣ ਉਹ ਵੋਟਾਂ ਵੇਲੇ ਸਾਰੇ ਬੰਦੇ ਸਰਗਰਮ ਹੋ ਗਏ, ਸਾਰੇ ਇਕੱਠੇ ਹੋ ਕੇ ਮੇਰੇ ਮਗਰ ਪਏ ਵੀ ਇਹਨੂੰ ਦੱਬ ਲਓ, ਕਿਉਂਕਿ ਇਹਨਾਂ ਨੂੰ ਪਤਾ ਵੀ ਜੇ ਮੈਂ ਕਿਸੇ ਪਾਸੇ ਆ ਗਿਆ ਨਾ ਤੇ ਮੈਂ ਬਾਣੀ ਪਾ ਲੈਣੇ ਆ। ਜਿਹੜਾ ਭਗਵੰਤ ਕਹਿੰਦਾ ਨਾ ਬਾਜਵੇ ਵਰਗੇ ਨੂੰ ਮੇਰੀਆਂ ਅੱਖਾਂ 'ਚ ਅੱਖਾਂ ਪਾਈ ਗੱਲ ਕਰ, ਤਾਂ ਉਹਨੂੰ ਉੱਥੇ ਠੋਕ ਕੇ ਕਹਿਣਾ ਸੀ ਵੀ ਲੈ ਤੇਰੀਆਂ ਅੱਖਾਂ 'ਚ ਅੱਖਾਂ ਪਾ ਕੇ ਵੀ ਗੱਲ ਕਰਾਂਗੇ, ਆ ਜਵਾਬ ਦੇ।
ਕੁਝ ਕੁ ਲੋਕ ਇਹ ਵੀ ਕਹਿ ਦਿੰਦੇ ਆ ਕਿ ਲੱਖਾ ਸਿਧਾਣੇ ਨੇ ਸ਼ਾਇਦ ਫਿਕਸ ਜਿਹਾ ਮੈਚ ਖੇਡ ਲਿਆ, ਕਹਿੰਦੇ ਬੜੇ ਦਾਅ ਪੇਚ ਆਉਂਦੇ ਸੀਗੇ, ਭਾਨੇ ਵਾਰੀ ਉੱਥੇ ਪਹੁੰਚ ਗਿਆ, ਇੱਥੇ ਜਾਣਾ ਨਹੀਂ ਚਾਹੁੰਦਾ ਸੀ।
ਉੱਥੇ ਕਹਿੰਦੇ ਪਹੁੰਚ ਕਿਵੇਂ ਗਿਆ, ਇੱਥੇ ਕਹਿੰਦੇ ਪਹੁੰਚਿਆ।
ਹਾਂ,
ਕਿਸੇ ਪਾਸੇ ਤਾਂ ਛੱਡੋ ਨਾ ਯਾਰ, ਸ਼ਰੇਆਮ ਕਿੰਨਾ ਧੱਕਾ ਕਰਕੇ 200 ਪੁਲਿਸ ਵਾਲਾ ਯਾਰ ਮੁੱਕੀਆਂ ਮਾਰ ਮਾਰ ਕੇ ਗੱਡੀ ਸਿੱਟ ਕੇ ਪੱਗ ਲਾਹ ਕੇ ਮੇਰੀ ਉੱਥੋਂ ਲੈ ਗਏ। ਆਹ ਕਰਤੂਤ ਮੇਰੇ ਦਾ ਇਲਜ਼ਾਮ ਇਹੀ ਲੱਗਦਾ ਵੀ ਗੈਂਗਸਟਰ ਸੀ ਤੇ ਮੈਂ ਮੁੱਕਰੇ ਨਹੀਂ ਕਦੇ। ਮੈਂ ਆਪਣੀ ਜ਼ਿੰਦਗੀ ਦਾ ਸਾਰਾ ਕਿਤਾਬ ਖੋਲ੍ਹ ਕੇ ਰੱਖੀ ਹੈ ਵੀ ਮੈਂ ਕੀ ਸੀ, ਕੌਣ ਸੀ, ਕਿੱਥੋਂ ਆਇਆ, ਪੁੱਠੇ ਸਿੱਧੇ ਸਾਰੇ ਕੀਤੇ, ਗੋਲੀਆਂ ਵੀ ਲੱਗੀਆਂ ਦੋ ਵਾਰੀ। ਖੁੱਡੀਆਂ ਬਾਰੇ ਇਹਨਾਂ ਲੋਕਾਂ ਦੀ ਮੈਂ ਧਾਰਨਾ ਪੁੱਛਦਾ ਹੁੰਦਾ ਵੀ ਬਈ ਕਿਵੇਂ ਆ। ਇਹ ਕਹਿੰਦੇ ਬਾਈ ਖੁੱਡੀਆਂ ਦਾ ਸਾਥ ਦਿੱਤਾ, ਖੁੱਡੀਆਂ ਨਾਲ ਸੀ, ਪਰ ਖੁੱਡੀਆਂ ਨੇ ਬਾਤ ਨਹੀਂ। ਕੱਲਾ ਉਹ ਜਿਵੇਂ ਦਰਵੇਸ਼ ਸਿਆਸਤਦਾਨ ਕਹਿ ਦਿੰਦੇ ਆ ਵੀ ਦਰਵੇਸ਼ ਚਿਹਰਾ ਸ਼ਰੀਫ ਬੰਦਾ, ਉਹ ਕੱਲੀ ਸ਼ਰੀਫੀ ਵਾਲਾ ਹੀ ਹੈ। ਸ਼ਰੀਫੀ ਤੋਂ ਵੀ ਕਿਸੇ ਨੇ ਕੀ ਲੈਣਾ, ਦੇ ਕੰਮ ਹੀ ਨਾ ਆਇਆ। ਬਾਦਲਾਂ ਨੇ ਇੱਕ ਸ਼ੁਰਲੀ ਛੱਡਤੀ ਕਿ ਲੱਖਾ ਸਾਡਾ ਹੀ ਖੜਾ ਕੀਤਾ ਹੋਇਆ, ਝਾੜੂ ਦੀ ਵੋਟ ਤੋੜ ਦੂ, ਅਸੀਂ ਜਿੱਤੇ। ਉੱਥੇ ਮੈਂ 31,000 ਵੋਟ ਲੈ ਗਿਆ, ਜਗਮੀਤ ਬਰਾੜ ਖੜਾ ਸੀ ਬਾਦਲਾਂ ਵੱਲੋਂ, ਇਹਨੂੰ 20,000 ਵੋਟ ਪਈ। ਉਹ ਕਲਿੱਪ ਤੇਰੀ ਚਲਾਈ ਜਾਂਦੇ ਆ ਕੱਟ ਕੇ, ਟੋਟਾ ਚ ਕੱਟ ਲਿਆ ਮੇਰਾ, ਜਿੱਥੇ ਮੈਂ ਕਹਿੰਦਾ ਵੋਟਾਂ ਲੈ ਕੇ ਪੱਤਰੇ ਬਾਜ ਜਾਂਗੇ।
ਇਹ ਕਿਤੇ ਹਾਂ ਐਦਾਂ ਦੀ ਗੱਲ ਹੋ ਜਾਂਦੀ। ਹਾਂ,
ਹਾਂ, ਉਹ ਮੈਂ ਇੱਕ ਸੰਦਰਭ ਦੇ ਵਿੱਚ ਲੋਕਾਂ ਨੂੰ ਸਮਝਾ ਰਿਹਾ ਵੀ ਭਾਈ ਮੇਰੇ ਵਰਗੇ ਇਹੋ ਜਿਹੇ ਹੁੰਦੇ ਆ, ਵੋਟਾਂ ਲੈ ਕੇ ਪੱਤਰੇ ਬਾਜ ਜਾਂਦੇ ਆ। ਤੁਹਾਡਾ ਜਿਹੜਾ ਭਲਾ, ਤੁਸੀਂ ਜਥੇਬੰਦਕ ਰੂਪ ਦੇ ਵਿੱਚ ਇਕੱਠੇ ਹੋ ਜਾਓ ਵੀ ਸਿਆਸੀ ਬਦਲਾਅ ਇਕੱਲੇ ਮਸਲਿਆਂ ਦੇ ਹੱਲ ਨਹੀਂ ਹੈਗੇ। ਆਪਾਂ 92 'ਚ ਤਾਂ ਕੇ ਦੇਖ ਲਏ, ਕੁਛ ਨਹੀਂ ਨਿਕਲਿਆ।
ਲੋਕ ਸਭਾ ਹਲਕਾ ਬਠਿੰਡਾ ਦੀ ਜੇਕਰ ਗੱਲ ਕਰੀਏ ਤਾਂ ਉੱਥੇ ਦੋ ਚਿਹਰੇ ਐਲਾਨ ਦਿੱਤੇ ਗਏ, ਗੁਰਮੀਤ ਸਿੰਘ ਖੁੱਡੀਆਂ ਤੇ ਲੱਖਾ ਸਿੰਘ ਸਿਧਾਣਾ। ਕਾਫੀ ਲੰਮੇ ਸਮੇਂ ਤੋਂ ਲੱਖਾ ਸਿੰਘ ਸਿਧਾਣਾ ਇਸ ਹਲਕੇ ਦੇ ਵਿੱਚ ਮਿਹਨਤ ਕਰ ਰਿਹਾ, ਗੱਲਬਾਤ ਕਰਾਂਗੇ। ਲੱਖਾ ਸਿੰਘ ਸਿਧਾਣਾ ਜੀ, ਕੀ ਹਾਲ ਹੈ? ਲੰਬੀ ਹਲਕੇ ਦੇ ਵਿੱਚ ਫਿਰ ਰਹੇ ਹੋ, ਬਾਦਲਾਂ ਦਾ ਗੜ੍ਹ ਵੀ ਮੰਨਿਆ ਜਾਂਦਾ, ਤੇ ਕਿਦਾਂ ਦਾ ਰਿਸਪੌਂਸ ਹੈ?
ਨਹੀਂ, ਬਹੁਤ ਵਧੀਆ ਹੰਗਾਰਾ ਬਾਈ, ਵਧੀਆ ਪਿਆਰ ਮਿਲ ਰਿਹਾ ਲੋਕਾਂ ਦਾ, ਹਨਾ। ਜਿਵੇਂ ਮੈਂ ਇਸ ਇਲਾਕੇ 'ਚ ਪਹਿਲੀ ਵਾਰੀ ਆਇਆ, ਲੋਕਾਂ ਨੂੰ ਪਹਿਲੀ ਵਾਰੀ ਮਿਲ ਰਿਹਾ, ਬਹੁਤ ਵਧੀਆ ਤਰੀਕੇ ਨਾਲ ਲੋਕ ਗੱਲਾਂ ਨੂੰ ਸੁਣ ਵੀ ਰਹੇ ਆ, ਅਮਲ ਵੀ ਕਰ ਰਹੇ ਆ ਤੇ ਵੱਡੇ ਪੱਧਰ ਤੇ ਇਕੱਠ ਵੀ ਹੋ ਰਹੇ ਆ।
ਜੀ? ਹੂੰ
ਨਹੀਂ ਆਮ ਤੌਰ ਤੇ ਮੈਂ ਜਿੰਨਾ ਪਿੰਡਾਂ 'ਚ ਗਿਆ, ਉਹ ਕਹਿੰਦੇ ਬਾਈ ਸਾਡੇ ਇੱਥੇ ਸਿਆਸੀ ਬੰਦੇ ਆਉਂਦੇ ਨੇ, 20-50 ਬੰਦੇ ਮਸਾਂ ਇਕੱਠੇ ਹੁੰਦੇ ਆ, ਪਰ ਇੱਥੇ ਸੈਂਕੜੇ ਬੰਦੇ ਮੈਂ ਦੇਖਦਾ ਪਿੰਡਾਂ ਦੇ ਵਿੱਚ ਇਕੱਠੇ ਹੋ ਕੇ ਗੱਲਬਾਤ ਨੂੰ ਸੁਣਨ ਆਉਂਦੇ ਆ।
ਹੂੰ
ਸੋ ਵਧੀਆ ਹੰਗਾਰਾ ਇੱਕ ਵਾਰੀ ਲੋਕਾਂ ਦਾ। ਤੇ ਮੈਂ ਦੇਖੋ, ਮੈਂ ਪਿੰਡਾਂ ਦੇ ਵਿੱਚ ਕੋਈ ਸਿਆਸੀ ਗੱਲਾਂ ਨਹੀਂ ਕਰ ਰਿਹਾ ਜਾ ਕੇ ਵੀ ਮੈਂ ਜਿਵੇਂ ਆਮ ਤੌਰ ਤੇ ਸਿਆਸੀ ਲੋਕ ਕਰਦੇ ਹੁੰਦੇ ਵੀ ਸਾਡੇ ਨਾਲ ਜੁੜ ਜਾਓ ਜੀ, ਪੈਨਸ਼ਨਾਂ ਦੇ ਫਾਰਮ ਭਰ ਦਿਆਂਗੇ ਜੀ, ਤੁਹਾਡੀਆਂ ਗਲੀਆਂ ਨਾਲੀਆਂ ਚਿਣ ਦਿਆਂਗੇ, ਤੁਹਾਡਾ ਆਹ ਕਰ ਦਿਆਂਗੇ, ਹੈ ਨਾ। ਮੈਂ ਤਾਂ ਸਿਰਫ ਇੱਕ ਸੁਨੇਹਾ ਦੇਣ ਨਿਕਲਿਆ ਹੋਇਆ ਲੋਕਾਂ ਨੂੰ ਵੀ ਯਾਰ ਅਸੀਂ ਪਿੰਡਾਂ ਦੇ ਵਿੱਚ ਸਭ ਤੋਂ ਪਹਿਲਾਂ ਮੇਰਾ ਸੁਨੇਹਾ ਹੁੰਦਾ ਆਪਣੀ ਬੋਲੀ ਕਿਵੇਂ ਬਚਾਉਣੀ ਹੈ, ਆਪਣੇ ਜਵਾਕਾਂ ਮਗਰ ਸਕੂਲਾਂ ਜਾ ਕੇ ਆਪਣੇ ਇਤਿਹਾਸ ਨੂੰ ਕਿਵੇਂ ਬਚਾਉਣਾ, ਉਹਨਾਂ ਨੂੰ ਜੋੜਨਾ ਕਿਵੇਂ ਆਪਣੇ ਜਵਾਕਾਂ ਨੂੰ, ਪਿੰਡਾਂ ਦੇ ਵਿੱਚ ਭਾਈਚਾਰਕ ਸਾਂਝਾਂ ਕਿਵੇਂ ਕਾਇਮ ਕਰਨੀਆਂ, ਗੁਰੂ ਘਰ ਇੱਕ ਕਰਨੇ ਆ, ਸਿਵੇ ਇਕੱਠੇ ਕਰਨੇ ਆ। ਇਹ ਮੇਰੇ ਸੁਨੇਹੇ ਨੇ। ਜ਼ਮੀਨਾਂ ਨਾ ਵੇਚੋ, ਮੈਂ ਕਹਿੰਦਾ ਜ਼ਮੀਨ ਨਾ ਵੇਚੋ, ਕਿਸੇ ਵੀ ਕੀਮਤ 'ਤੇ ਨਾ ਵੇਚੋ। ਮੈਂ ਹਰ ਪਿੰਡ 'ਚ ਇਹ ਸੁਨੇਹਾ ਦਿੰਦਾ। ਇਹ ਤੋਂ ਇਲਾਵਾ ਮੈਂ ਪਿੰਡ ਦੇ ਵਿੱਚ ਜਿਵੇਂ ਭਈਆਂ ਦੀਆਂ ਵੋਟਾਂ ਮਰ ਰਹੀਆਂ ਨੇ ਅੱਜ ਕੱਲ੍ਹ। ਉਹ ਵੀ ਮੈਂ ਅਪੀਲ ਕਰਦਾ ਵੀ ਨਵੀਂ ਭਾਈ ਸਰਪੰਚੀ ਦੀ ਚੋਣ ਆਉਣੀ ਆ, ਉਹ ਮਤਾ ਪਾਓ ਵੀ ਪਿੰਡ ਦੇ ਵਿੱਚ ਭਈਏ ਦੀ ਵੋਟ ਨਾ ਬਣਨ ਦਿਓ। ਹਾਲਾਤ ਬਹੁਤ ਖਤਰਨਾਕ ਹੁੰਦੇ ਜਾ ਰਹੇ ਆ ਪੰਜਾਬ ਦੇ। ਸੋ ਇਹ ਸਾਰੇ ਸੁਨੇਹੇ ਪਾਣੀ ਬਚਾਉਣ ਦੀ ਮੈਂ ਗੱਲ ਕਰਦਾ। ਜਿੰਨੇ ਮੇਰੇ ਸੁਨੇਹੇ ਮੈਂ ਪਹਿਲੇ ਦਿਨ ਤੋਂ ਲੈ ਕੇ ਜਿੰਨਾ ਸੁਨੇਹਿਆਂ ਦੇ ਉੱਤੇ ਮੈਂ ਤੁਰਿਆ, ਉਹੀ ਸੁਨੇਹੇ ਮੈਂ ਅੱਜ ਲੋਕਾਂ ਨੂੰ ਜਾ ਕੇ ਪਿੰਡੋਂ ਪਿੰਡੀ ਦੇ ਰਿਹਾ ਤੇ ਲੋਕ ਸਮਝ ਵੀ ਰਹੇ ਨੇ। ਹੁਣ ਜਿਹੜੀਆਂ ਮੈਂ ਗੱਲਾਂ ਕਰਦਾ ਉਹ ਕਹਿੰਦੇ ਨਹੀਂ ਸੁਣੀਆਂ ਨਹੀਂ ਕਦੇ ਅਸੀਂ ਗੱਲਾਂ ਇਹ ਵੀ ਜਿਵੇਂ ਸਾਡੇ ਨਾਲ ਘਾਣ ਹੋ ਰਿਹਾ, ਜੋ ਸਾਨੂੰ ਇੱਕ ਨਸਲਕੁਸ਼ੀ ਵੱਲ ਸਾਨੂੰ ਤੋਰਿਆ ਜਾ ਰਿਹਾ, ਵਧਾਇਆ ਜਾ ਰਿਹਾ, ਉਹ ਸਾਰਾ ਵਰਤਾਰਾ ਜਿਹੜਾ ਚੱਲ ਰਿਹਾ ਇਸ ਵੇਲੇ, ਉਹ ਸਾਜ਼ਿਸ਼ਾਂ ਜਿਹੜੀਆਂ ਗੁੱਝੀਆਂ ਹੋ ਰਹੀਆਂ ਨੇ ਸਾਡੇ ਨਾਲ।
ਜੀ,
ਮੈਂ ਕੱਲੀ ਕੱਲੀ ਗੱਲ ਨੂੰ ਜਾ ਕੇ ਲੋਕਾਂ ਨੂੰ ਵਿਸਥਾਰ ਨਾਲ ਦੱਸਦਾ ਵੀ ਇਹ ਮਸਲੇ ਇੰਨੇ ਸੌਖੇ ਨਹੀਂ ਜਿੰਨੇ ਸਾਨੂੰ ਲੱਗਦੇ ਆ, ਵੀ ਨਸ਼ੇ ਦੇ ਵਰਤਾਰੇ ਸੁਣੀਆਂ ਇਤਿਹਾਸ ਦੀਆਂ ਨਿਸ਼ਾਨੀਆਂ ਮਿਟਾਈ ਜਾਂਦੇ ਆ, ਕਿਤਾਬਾਂ 'ਚੋਂ ਬਦਲੀ ਜਾਂਦੇ ਆ, ਗੁਰਬਾਣੀ ਦੇ ਵਿੱਚੋਂ ਗੜਬੜਾਂ ਕਰਨ ਦੀਆਂ ਕੋਸ਼ਿਸ਼ਾਂ ਹੋ ਰਹੀਆਂ ਨੇ। ਉਹ ਸਾਰੀਆਂ ਗੱਲਾਂ ਮੈਂ ਤਮਾਮ ਕਰਦਾ ਤੇ ਲੋਕਾਂ ਨੂੰ ਸਮਝ ਵੀ ਪੈ ਰਹੀ ਹੈ ਵੀ ਵਾਕਈ ਇਹ ਗੱਲਾਂ ਜਿਹੜੀਆਂ ਹੈਗੀਆਂ ਇਹ ਇੱਕ ਬਹੁਤ ਵੱਡੀ ਡੂੰਘੀ ਸਾਜ਼ਿਸ਼ ਸਾਡੇ ਨਾਲ।
ਜਿਵੇਂ ਲੋਕ ਵੋਟਾਂ ਦੀ ਗੱਲ ਕਰਦੇ ਆ, ਖੁੰਡ ਚਰਚਾ ਇਹ ਵੀ ਹੋ ਜਾਂਦੀ ਹੈ ਕਿ ਲੱਖਾ ਸਿਧਾਣਾ ਇੱਥੇ ਹੈ ਕਿ ਮੈਚ ਫਿਕਸ ਨਾ ਕਰ ਜੇ, ਜਿਵੇਂ ਤੁਸੀਂ ਆਪ ਵੀ ਗੱਲ ਕੀਤੀ ਸੀ ਕਿ ਇਹਦੇ ਕਰੋੜਾਂ 'ਚ ਗੇਮ ਤਾਂ ਨਹੀਂ।
ਹਾਂ, ਮੈਂ ਮਿਠੜੀ ਪਿੰਡ ਗਿਆ ਬਾਈ, ਉਹ ਮੈਂ ਸਟੇਜਾਂ 'ਤੇ ਵੀ ਗੱਲ ਸੁਣਾਉਣਾ, ਤੇ ਇੱਕ ਬਾਈ ਨੇ ਮੈਨੂੰ ਕਿਹਾ, ਕਹਿੰਦਾ ਬਾਈ ਸਾਡੇ ਪਿੰਡ 'ਚ ਇਹੀ ਖੁੰਡ ਚਰਚਾ ਚੱਲੀ ਜਾਂਦੀ ਵੀ ਲੱਖਾ ਬਾਦਲਾਂ ਤੋਂ 500 ਕਰੋੜ ਰੁਪਈਆ ਲੈ ਗਿਆ। ਜਿਵੇਂ 19 ਦੇ ਵਿੱਚ ਖਹਿਰਾ ਖੜਾ ਹੋਇਆ ਸੀ ਨਾ, ਤੇ ਖਹਿਰੇ ਨੂੰ ਵੀ ਇਹੀ ਕਿਹਾ ਗਿਆ ਵੀ ਉਦੋਂ ਬਾਦਲਾਂ ਤੋਂ 300 ਕਰੋੜ ਰੁਪਈਆ ਲੈ ਕੇ ਤੇ ਹਰਸਿਮਰਤ ਨੂੰ ਜਿਤਾਉਣ ਆ ਗਿਆ।
ਇਧਰ 500 ਕਰੋੜ ਦੀ ਗੱਲ ਚੱਲਦੀ ਹੈ, ਸਾਡੇ ਵਾਲੇ ਏਰੀਏ 50 ਕਰੋੜ ਦੀ ਸਾਡੇ ਵੀ ਚੱਲੀ ਜਾਂਦੀ ਹੈ।
ਹੁਣ ਮੈਂ ਹਾਂ ਜਾਣੇ ਹੁਣ ਮੈਨੂੰ ਇਹ ਮਤਲਬ ਕਿ ਹੌਲੀ ਹੌਲੀ 500 1000 ਕਰੋੜ ਤੇ ਲੈ ਜਾਣਗੇ ਵੀ ਕਿਸੇ ਤਰੀਕੇ।
ਹਾਂ,
ਦੇਖੋ ਪ੍ਰਾਪੇਗੰਡਾ ਕੀ ਹੁੰਦਾ। ਮੈਂ ਮੌੜ ਤੋਂ ਬਾਈ ਚੋਣ ਲੜੀ, ਉੱਥੇ ਬਾਦਲਾਂ ਨੇ ਇੱਕ ਸ਼ੁਰਲੀ ਛੱਡਤੀ ਕਿ ਲੱਖਾ ਸਾਡਾ ਹੀ ਖੜਾ ਕੀਤਾ ਹੋਇਆ, ਝਾੜੂ ਦੀ ਵੋਟ ਤੋੜ ਦੂ, ਅਸੀਂ ਜਿੱਤੇ ਪਏ ਹਾਂ। ਉੱਥੇ ਮੈਂ 29,000 ਵੋਟ ਲੈ ਗਿਆ, ਜਗਮੀਤ ਬਰਾੜ ਖੜਾ ਸੀ ਬਾਦਲਾਂ ਵੱਲੋਂ, ਇਹਨੂੰ 20,000 ਵੋਟ ਪਈ ਆ। ਸੋ ਇਹ ਪ੍ਰਾਪੇਗੰਡਾ, ਇਹ ਵਰਤਾਂਤ ਇਹ ਆਪਣੇ ਬੰਦਿਆਂ ਤੋਂ ਸ਼ੁਰੂ ਕਰਾਉਂਦੇ ਨੇ। ਜਾਂ ਮੈਂ ਇੱਕ ਪਿੰਡਾਂ 'ਚ ਗੱਲ ਕਰਦਾ, ਮੈਂ ਨਰੂਆਣੇ ਪਿੰਡ ਗਿਆ, ਮੈਂ ਕਾਲ ਚੜਾਣੀ ਪਿੰਡ ਗਿਆ, ਬੋਲ ਕੇ ਆਇਆ, ਮੁੰਡਿਆਂ ਦਾ ਬਾਅਦ 'ਚ ਫੋਨ ਆਇਆ, ਕਹਿੰਦੇ ਬਾਈ ਇੱਕ ਵੀਡੀਓ ਕਲਿੱਪ ਤੇਰੀ ਚਲਾਈ ਜਾਂਦੇ ਆ ਕੱਟ ਕੇ, ਟੋਟਾ ਜਿਹਾ ਕੱਟ ਲਿਆ ਮੇਰਾ, ਜਿੱਥੇ ਮੈਂ ਕਹਿੰਦਾ ਵੋਟਾਂ ਲੈ ਕੇ ਪੱਤਰੇ ਬਾਜ ਜਾਂਗੇ।
ਇਹ ਕਿਤੇ ਹਾਂ ਐਦਾਂ ਦੀ ਗੱਲ ਹੋ ਜਾਂਦੀ। ਹਾਂ,
ਹਾਂ, ਉਹ ਮੈਂ ਇੱਕ ਸੰਦਰਭ ਦੇ ਵਿੱਚ ਲੋਕਾਂ ਨੂੰ ਸਮਝਾ ਰਿਹਾ ਵੀ ਭਾਈ ਮੇਰੇ ਵਰਗੇ ਇਹੋ ਜਿਹੇ ਹੁੰਦੇ ਆ, ਵੋਟਾਂ ਲੈ ਕੇ ਪੱਤਰੇ ਬਾਜ ਜਾਂਦੇ ਆ। ਤੁਹਾਡਾ ਜਿਹੜਾ ਭਲਾ, ਤੁਸੀਂ ਜਥੇਬੰਦਕ ਰੂਪ ਦੇ ਵਿੱਚ ਇਕੱਠੇ ਹੋ ਜਾਓ, ਵੀ ਸਿਆਸੀ ਬਦਲਾਅ ਇਕੱਲੇ ਮਸਲਿਆਂ ਦੇ ਹੱਲ ਨਹੀਂ ਹੈਗੇ। ਆਪਾਂ 92 'ਚ ਤਾਂ ਕੇ ਦੇਖ ਲਏ, ਕੁਛ ਨਹੀਂ ਨਿਕਲਿਆ।
ਇਹ ਜਿਹੜੀ ਕਲਿੱਪ ਵਾਇਰਲ ਕਰਦਾ ਤੁਹਾਡੇ ਹਿਸਾਬ ਨਾਲ ਕਿਹੜੀ ਪਾਰਟੀ ਕਰਦੀ ਹੈ?
ਇਹ ਸਾਰੀਆਂ ਧਿਰਾਂ ਇਸ ਵੇਲੇ ਜਿੰਨੀਆਂ ਧਿਰਾਂ ਨੇ, ਚਾਹੇ ਉਹ ਬਾਦਲ ਹੈ, ਚਾਹੇ ਬੀਜੇਪੀ ਹੈ, ਚਾਹੇ ਕਾਂਗਰਸ ਹੈ, ਚਾਹੇ ਆਮ ਆਦਮੀ ਵਾਲੇ, ਸਾਰੀਆਂ ਧਿਰਾਂ ਦਾ ਇਹਨਾਂ ਦੇ ਖਰੀਦੇ ਹੋਏ ਬੰਦਿਆਂ ਦਾ ਮੇਰੇ ਖਿਲਾਫ ਪੂਰਾ ਜ਼ੋਰ ਲੱਗਿਆ ਪਿਆ। ਕੋਈ ਕਹਿੰਦਾ ਲੱਖੇ ਨੇ ਇੰਨੀ ਜ਼ਮੀਨ ਬਣਾ ਲਈ, ਕੋਈ ਕਹਿੰਦਾ ਲੱਖਾ ਗੈਂਗਸਟਰ ਆ, ਕੋਈ ਕਹਿੰਦਾ ਲੱਖੇ ਨੇ ਐਂ ਕਰਤਾ, ਕੋਈ ਪ੍ਰਚਾਰਕ ਦਾ ਕਤਲ ਕਰਤਾ, ਜਾਣੀ ਉਹ ਸਾਰੀਆਂ ਗੱਲਾਂ ਬਾਤਾਂ ਹੁਣ ਲਿਆ ਰਿਹਾ। ਮੈਂ ਬਹੁਤ ਵਾਰੀ ਇਹ ਕਿਹਾ ਕਿ ਐਂ ਤਾਂ ਮੈਂ ਬਹੁਤ ਕੁਝ ਕਹਿ ਦੂੰਗਾ, ਦੁਨੀਆ ਮੈਨੂੰ ਬਹੁਤ ਕੁਝ ਕਹਿ ਦੂਗੀ। ਜੇ ਮੇਰੇ ਖਿਲਾਫ ਕਿਸੇ ਦੇ ਕੋਲ ਕੋਈ ਸਬੂਤ ਹੈਗਾ, ਮੇਰੀ ਜ਼ਮੀਨ ਦੇ ਨੰਬਰ ਆ, ਕੁਝ ਹੋਰ ਆ, ਮੈਂ ਕੁਝ ਲਿਆ ਦਿੱਤਾ, ਮੈਂ ਕੋਈ ਠੱਗੀ ਮਾਰੀ ਆ, ਚੋਰੀ ਕੀਤੀ, ਤਾਂ ਸਬੂਤ ਲਿਆਓ, ਮੇਰੇ ਸਾਹਮਣੇ ਰੱਖ ਦਿਓ। ਕੁਛ ਤਾਂ ਲੈ ਕੇ ਆਓ ਨਾ। ਪਰ ਇਹ ਵਰਤਾਂਤ ਲਗਾਤਾਰ ਇਹੀ ਘੜਿਆ ਜਾ ਰਿਹਾ ਮੇਰੇ ਖਿਲਾਫ ਵੀ। ਅਸਲ ਤਾਂ ਉਹ ਗੱਲ ਆ ਨਾ, ਹੁਣ ਉਹ ਵੋਟਾਂ ਵਾਲੇ ਸਾਰੇ ਬੰਦੇ ਸਰਗਰਮ ਹੋ ਗਏ, ਸਾਰੇ ਇਕੱਠੇ ਹੋ ਕੇ ਮੇਰੇ ਮਗਰ ਪੈ ਗਏ ਵੀ ਇਹਨੂੰ ਦੱਬ ਲਓ ਕਿ ਨਾ, ਇਹ ਨਹੀਂ ਉੱਠਣਾ ਚਾਹੀਦਾ, ਕਿਉਂਕਿ ਇਹਨਾਂ ਨੂੰ ਪਤਾ ਵੀ ਜੇ ਮੈਂ ਕਿਸੇ ਪਾਸੇ ਆ ਗਿਆ ਨਾ ਤੇ ਮੈਂ ਬਾਣੀ ਪਾ ਲੈਣੇ ਆ। ਇਹੀ ਗੱਲ ਮੈਂ ਮੌੜ ਵਾਲਿਆਂ ਨੂੰ ਕਹਿੰਦਾ, ਮੈਂ ਕਿਹਾ ਜੇ ਤੁਸੀਂ ਮੈਨੂੰ ਵਿਧਾਨ ਸਭਾ 'ਚ ਬਾੜਤਾ ਨਾ ਬਾਈ 'ਚ, ਤੇ ਉੱਥੇ ਘੇਰ ਘੇਰ ਕੇ ਜਿਹੜਾ ਭਗਵੰਤ ਕਹਿੰਦਾ ਨਾ ਬਾਜਵੇ ਵਰਗੇ ਨੂੰ ਮੇਰੀਆਂ ਅੱਖਾਂ 'ਚ ਅੱਖਾਂ ਪਾਈ ਗੱਲ ਕਰ, ਤਾਂ ਉਹਨੂੰ ਉੱਥੇ ਠੋਕ ਕੇ ਕਹਿਣਾ ਸੀ ਵੀ ਲੈ ਤੇਰੀਆਂ ਅੱਖਾਂ 'ਚ ਅੱਖਾਂ ਪਾ ਕੇ ਵੀ ਗੱਲ ਕਰਾਂਗੇ, ਆ ਜਵਾਬ ਦੇ, ਦਲੀਲ ਨਾਲ ਗੱਲ ਕਰ। ਮੇਰੇ ਵਰਗਿਆਂ ਨੂੰ 1 ਤਰੀਕ ਨੂੰ ਘਰੇ ਘੇਰਿਆ ਜਾਂਦਾ ਹੈ, ਜਿੱਦੇ ਭਗਵੰਤ ਡਿਬੇਟ ਰੱਖਦਾ, ਪੁਲਿਸ ਦਾ ਘੇਰਾ ਪਾ ਕੇ ਨਜ਼ਰਬੰਦ ਕਰ ਲਿਆ ਜਾਂਦਾ। ਜੇ ਇਹੀ ਬੰਦਾ, ਮੈਂ ਕਹਿੰਦਾ ਮੈਨੂੰ ਵਿਧਾਨ ਸਭਾ ਭੇਜਿਆ ਹੁੰਦਾ ਤਾਂ ਘੱਟੋ ਘੱਟ ਮੈਂ ਉਹ ਸਵਾਲ, ਕਿਉਂਕਿ ਬਾਦਲ ਹੋਣ, ਕਾਂਗਰਸੀ ਹੋਣ, ਬੀਜੇਪੀ ਵਾਲੇ ਹੋਣ, ਸਾਰੇ ਚੋਰ ਇਕੱਠੇ ਹੋਏ ਆ, ਸਾਰਿਆਂ ਨੇ ਪਹਿਲਾਂ ਇੱਥੇ ਪੰਜਾਬ ਦਾ ਘਾਣ ਕੀਤਾ, ਉਹ ਭਗਵੰਤ ਨੂੰ ਸਵਾਲ ਕਿਵੇਂ ਕਰ ਲੈਣਗੇ? ਮੇਰੇ ਤੇ ਇਲਜ਼ਾਮ ਇਹੀ ਲੱਗਦਾ ਵੀ ਗੈਂਗਸਟਰ ਸੀ ਤੇ ਮੈਂ ਮੁੱਕਰੇ ਨਹੀਂ ਕਦੇ। ਮੈਂ ਆਪਣੀ ਜ਼ਿੰਦਗੀ ਦਾ ਸਾਰਾ ਕਿਤਾਬ ਖੋਲ੍ਹ ਕੇ ਰੱਖੀ ਹੈ ਵੀ ਮੈਂ ਕੀ ਸੀ, ਕੌਣ ਸੀ, ਕਿੱਥੋਂ ਆਇਆ, ਪੁੱਠੇ ਸਿੱਧੇ ਸਾਰੇ ਕੀਤੇ ਹੋਏ ਆ, ਗੋਲੀਆਂ ਵੀ ਲੱਗੀਆਂ ਦੋ ਵਾਰੀ। ਇਸ ਲਈ ਮੈਂ ਅੱਜ ਵੀ ਲੋਕਾਂ ਨੂੰ ਅਪੀਲ ਕਰਦਾ ਕਿ ਯਾਰ ਘੱਟੋ ਘੱਟ ਸਾਡੇ ਕੋਲੇ ਉਹ ਬੰਦੇ ਤਾਂ ਹੋਣ ਨਾ ਪੰਜਾਬ 'ਚੋਂ ਜਿਹੜੇ ਪੰਜਾਬ ਦੀ ਗੱਲ ਰੱਖਣ ਜਾ ਕੇ। 20 ਬੰਦੇ ਆ ਆਪਣੇ ਕੋਲੇ, 13 ਲੋਕ ਸਭਾ, 7 ਰਾਜ ਸਭਾ, 20 ਬੰਦਿਆਂ ਦੇ ਵਿੱਚੋਂ ਜਾ ਕੇ ਮੂੰਹ ਟੁੱਟ ਜੇ ਕਿ ਇੱਕ ਬੰਦੇ ਨੂੰ ਛੱਡ ਕੇ, ਇੱਕ ਅੱਧੇ ਨੂੰ ਛੱਡ ਕੇ, ਜੇ ਸਾਡੇ ਕੋਈ ਹੱਕਾਂ ਦੀ ਗੱਲ ਕਰਦਾ ਉੱਥੇ ਜਾ ਕੇ। ਹੁਣ ਮੈਂ ਤੁਹਾਨੂੰ ਉਦਾਹਰਨ ਦਿੰਦਾ ਇੱਕ, ਬੰਦੀ ਸਿੰਘਾਂ ਦੀ ਗੱਲ ਕੀਤੀ ਕਿਸੇ ਨੇ? ਨਹੀਂ ਕਰਦਾ, ਕੋਈ ਕਰਦਾ ਬੰਦਾ ਇੱਕ ਅੱਧਾ। ਅੱਛਾ, ਜੇ ਕਰਦਾ ਤਾਂ ਵੋਟਾਂ ਲੈਣ ਦੇ ਮਾਰੇ ਕਰ ਦਿੰਦੇ ਆ, ਕਾਰਵਾਈ ਕਾਨੂੰਨੀ ਕੋਈ ਕਰਨ ਨੂੰ ਤਿਆਰ ਨਹੀਂ, ਕਾਗਜ਼ੀ ਕਾਰਵਾਈ ਕਰਨ ਨੂੰ ਤਿਆਰ ਨਹੀਂ ਕੋਈ।
ਬੰਦੀ ਸਿੰਘਾਂ ਲਈ ਦਸਤਖਤ ਮੁਹਿੰਮ ਚੱਲੀ ਸੀ, ਪਰ ਮੈਨੂੰ ਲੱਗਦਾ ਗੱਠਜੋੜ ਨੂੰ ਲੈ ਕੇ ਉਹ ਵੀ ਕਿਤੇ ਠੰਡੇ ਬਸਤੇ 'ਚ ਹੀ ਪੈ ਗਈ।
ਨਹੀਂ, ਹੁਣ ਬਾਦਲਾਂ ਨੇ ਕੀ ਕੀਤਾ? ਇਹ ਬਾਦਲ ਕਿਸੇ ਵੇਲੇ ਕਹਿੰਦੇ ਸੀ, ਅੰਮ੍ਰਿਤਪਾਲ ਲਈ ਆਪਾਂ ਗੱਲ ਕਰ ਲੈਂਦੇ ਹਾਂ, ਮਜੀਠੀਆ ਕਹਿੰਦਾ ਰਿਹਾ 10 ਮਿੰਟ ਸਾਨੂੰ ਦੇ ਤੱਕਲੇ ਨੂੰ ਸਿੱਧਾ ਕਰ ਦਿਆਂਗੇ। ਹਰਸਿਮਰਤ ਕਹਿੰਦੀ ਰਹੀ ਹੈ ਕੱਲ੍ਹ ਦਾ ਛੋਕਰਾ ਉੱਥੋਂ ਆ ਕੇ ਪੰਜਾਬ ਦਾ ਮਾਹੌਲ ਖਰਾਬ ਕਰਦਾ। ਹੁਣ ਇਹ ਕਹਿੰਦੇ ਸੀ ਉਹਨਾਂ ਨਾਲ। ਇਹ ਉਹੀ ਬਾਦਲ ਨੇ ਜਿਹੜੇ ਕਹਿੰਦੇ ਸੀ ਕਾਲੇ ਕਾਨੂੰਨ ਤਾਂ ਬਹੁਤ ਚੰਗੇ ਆ, ਬੀਬਾ ਹਰਸਿਮਰਤ ਵੀ ਬੋਲੀ, ਵੱਡੇ ਬਾਦਲ ਵੀ ਬੋਲੇ, ਸੁਖਬੀਰ ਵੀ ਬੋਲਿਆ, ਕਾਨੂੰਨ ਤਾਂ ਬਹੁਤ ਚੰਗੇ ਆ ਜੀ, ਇਹ ਤਾਂ ਲੋਕ ਬਿਨਾਂ ਗੱਲ ਤੋਂ ਰੌਲਾ ਪਾਉਂਦੇ ਆ। ਜਦੋਂ ਲੋਕਾਂ ਨੇ ਛਿੱਤਰ ਖਿੱਚ ਲਿਆ, ਇਹੀ ਕਹਿਣ ਲੱਗੇ ਕਾਨੂੰਨ ਮਾੜੇ ਆ। ਕਹਿੰਦੇ ਅਸੀਂ ਗੱਠਜੋੜ ਤੋੜਤਾ, ਫਿਰ ਅਸੀਂ ਕਹਿੰਦੇ ਅਸਤੀਫਾ ਦੇਤਾ ਜੀ ਇਸ ਤਾਂ। ਹੁਣ ਅੰਦਰ ਖਾਤੇ ਫਿਰ ਗੱਲ ਚੱਲੀ ਜਾਂਦੀ 8-5 ਦੀ, ਵੀ 8 ਤੇ ਲੜੂਗਾ ਅਕਾਲੀ ਦਲ, 5 ਤੇ ਬੀਜੇਪੀ ਲੜੂਗਾ। ਗੁੰਮਰਾਹ ਕਿਹਨੂੰ ਕਰ ਰਹੇ ਆ? ਲੋਕਾਂ ਨੂੰ। ਅੰਦਰ ਖਾਤੇ ਪਹਿਲਾਂ ਤੋਂ ਇੱਕ ਸੀ ਇਹ, ਕੋਈ ਦੋ ਦਾ ਨਹੀਂ ਹੋਏ, ਅੰਦਰ ਖਾਤੇ ਪਹਿਲਾਂ ਹੀ ਇੱਕ ਸੀ, ਪਰ ਲੋਕਾਂ ਦੇ ਅੱਖਾਂ 'ਚ ਘੱਟਾ ਪਾਉਣ ਲਈ। ਹੁਣ ਮੈਂ ਇੱਥੇ ਪੁੱਛਦਾ ਆ ਕੇ, ਮੈਂ ਲੰਬੀ ਹਲਕੇ 'ਚ ਪੁੱਛਦਾ ਵੀ ਭਾਈ ਸ਼ਹੀਦ ਭਾਈ ਜਸਵੰਤ ਸਿੰਘ ਖਾਲੜੇ ਵਰਗਿਆਂ ਨੂੰ ਸ਼ਹੀਦ ਕਰਨ ਵਾਲਾ, ਹਜ਼ਾਰਾਂ ਮੁੰਡਿਆਂ ਦੇ ਕਤਲ, ਬੁੱਚੜ ਨੂੰ ਡੀਜੀਪੀ ਸੈਣੀ ਨੂੰ ਕਿਹਨੇ ਲਾਇਆ ਸੀ? ਸੈਣੀ ਡੀਜੀਪੀ ਕਿਹਨੇ ਲਾਇਆ?
ਕੀ ਜਵਾਬ ਦਿੰਦੇ
ਲੋਕ ਬਹੁਤ ਦਬਵੀਂ ਤੇ ਹੌਲੀ ਆਵਾਜ਼ 'ਚ ਕਹਿੰਦੇ ਬਾਦਲ ਸਾਹਿਬ ਨੇ। ਇੰਨਾ ਦਬਦਬਾ ਲੰਬੀ ਦੇ ਵਿੱਚ।
ਸਾਡੀ ਸਮਝ ਸੋਚ ਕਿੱਥੇ ਖੜੀ ਆ? ਇੱਕ ਇੱਥੇ ਬਾਦਲ ਸਾਹਿਬ ਨੇ ਸਾਨੂੰ ਜੀ ਗਲੀਆਂ ਬਣਾਤੀਆਂ, ਨਾਲੀਆਂ ਬਣਾਤੀਆਂ, ਪੱਕੀਆਂ ਸੜਕਾਂ ਬਣਾਤੀਆਂ। ਉਹਨੇ ਕੌਮ ਦਾ ਕਿੱਡਾ ਵੱਡਾ ਘਾਣ ਕਰਤਾ, ਪੰਥ ਦਾ ਕਿੱਡਾ ਘਾਣ ਕਰਤਾ। RSS ਨੂੰ ਗੁਰਦੁਆਰਿਆਂ 'ਚ ਵਾੜਨ ਵਾਲਾ, ਸ਼੍ਰੋਮਣੀ ਕਮੇਟੀ ਵਿੱਚ ਵਾੜਨ ਵਾਲਾ ਬਾਦਲ ਆ। ਉਹ ਸਾਡੀ ਸੋਚ ਹੀ ਨਹੀਂ, ਕਿਉਂਕਿ ਪੰਥ ਕੌਮ ਲਈ ਪਿੱਛੇ ਛੱਡ ਤੇ ਗਲੀਆਂ ਨਾਲੀਆਂ ਸਾਡੇ ਲਈ ਪਹਿਲ ਤੇ ਹੋ ਗਈਆਂ। ਮੈਂ ਪੁੱਛਦਾ ਲੋਕਾਂ ਨੂੰ, ਜਥੇਦਾਰ ਕੌਂਕੇ ਨੂੰ ਸ਼ਹੀਦ ਕੀਤਾ ਸਵਰਨ ਘੋਟਣੇ ਵਰਗਿਆਂ ਨੇ, 92 'ਚ ਬੇਅੰਤੇ ਬੁੱਚੜ ਦੀ ਸਰਕਾਰ ਸੀ, ਉਦੋਂ ਚੱਕਿਆ ਗਿਆ। ਇਹ ਸੁਖਬੀਰ ਸਿੰਘ ਜਾਂਦਾ ਘਰੇ ਜਥੇਦਾਰ ਕੌਂਕੇ ਦੇ ਵੀ ਅਸੀਂ ਤੁਹਾਨੂੰ ਇਨਸਾਫ ਦੇਵਾਂਗੇ, ਸਾਡੀ ਸਰਕਾਰ ਆਉਣ ਦੇ। ਭਾਈ ਸਾਹਿਬ, 98 ਦੇ ਵਿੱਚ ਬੀਪੀ ਤਿਵਾੜੀ ਦੀ ਰਿਪੋਰਟ ਦੱਬੀ ਕਿਹਨੇ DGP ਦੀ? ਤੂੰ 8 ਸਾਲ ਗ੍ਰਹਿ ਮੰਤਰੀ ਰਿਹਾ ਪੰਜਾਬ ਦਾ, 15 ਸਾਲ ਤੇਰਾ ਬਾਪੂ ਮੁੱਖ ਮੰਤਰੀ ਰਿਹਾ, 15 ਸਾਲ ਦੇ ਵਿੱਚ ਤੇਰਾ ਹੱਥ ਕਿਹਨੇ ਫੜਿਆ ਸੀ? ਕੋਈ ਤੇਰਾ ਮੂੰਹ ਕਿਹਨੇ ਫੜਿਆ ਸੀ? ਇਨਸਾਫ ਦੇ ਦਿੰਦਾ ਭਾਈ ਉਦੋਂ। ਜਾਣੇ ਉਦੋਂ ਇਨਸਾਫ ਨਹੀਂ ਦਿੱਤਾ, ਉਦੋਂ ਰਿਪੋਰਟਾਂ ਦੱਬ ਲਈਆਂ। ਘੋਟਣੇ ਦੇ ਭੋਗ ਦੇ ਉੱਤੇ ਸ਼੍ਰੋਮਣੀ ਕਮੇਟੀ ਤੋਂ ਦਬਾਅ ਬਣਾਇਆ ਗਿਆ, ਬਾਦਲ ਨੇ ਬਣਾਇਆ, 14 ਦੀ ਗੱਲ ਹੈ, ਵੀ ਉੱਥੇ ਗ੍ਰੰਥੀ ਭੇਜੋ, ਅਰਦਾਸ ਕਰਨੀ ਹੈ ਘੋਟਣੇ ਦੀ। ਭਾਈ ਬਲਦੇਵ ਸਿੰਘ ਬਡਾਲੇ ਦੀ ਡਿਊਟੀ ਲੱਗੀ, ਉਹਨੇ ਜਵਾਬ ਦੇਤਾ। ਇਜ਼ਹਾਰ ਆਲਮ ਵਰਗਿਆਂ ਨੂੰ ਟਿਕਟਾਂ ਵੀ ਦਿੱਤੀਆਂ, ਉਹਦੇ ਘਰ ਵਾਲੇ ਨੂੰ ਟਿਕਟਾਂ ਦਿੱਤੀਆਂ, ਚੇਅਰਮੈਨੀਆਂ ਦਿੱਤੀਆਂ, MLA ਬਣਾਇਆ, ਜਿਹਨੇ ਆਲਮ ਸੈਨਾ ਬਣਾ ਕੇ ਸਾਡੀ ਜਵਾਨੀ ਦਾ ਸ਼ਿਕਾਰ ਖੇਡਿਆ। ਉਹ ਕਿਹੜਾ ਬੰਦਾ ਹੈ, ਉਹ ਕਿਹੜਾ ਕਾਤਲ ਹੈ, ਉਹ ਕਿਹੜਾ ਬੁੱਚੜ ਹੈ ਜਿਨ੍ਹਾਂ ਨੂੰ ਬਾਦਲਾਂ ਨੇ ਸਾਂਭਿਆ ਨਹੀਂ, ਬਚਾਇਆ ਨਹੀਂ। ਸਾਡੇ ਲੋਕ ਇੱਥੇ ਕਹੀ ਜਾਂਦੇ ਬਾਦਲ ਨੇ ਸੜਕ ਬਣਾਤੀ, ਬਾਦਲ ਨੇ ਗਲੀ ਬਣਾਤੀ। ਅਸੀਂ ਐਡੇ ਐਡੇ ਘਾਣ ਕਰਾ ਕੇ ਉਹਨਾਂ ਆਪਣੇ ਕਾਤਲਾਂ ਨੂੰ ਸਿਰ ਤੇ ਬਿਠਾਉਂਦੇ ਹਾਂ ਬਾਈ। ਇਹੀ ਕੁਛ ਮੈਂ ਕਾਂਗਰਸੀਆਂ ਬਾਰੇ ਕਹਿਣਾ ਕਿ ਇਹਨਾਂ ਬੁੱਚੜਾਂ ਨੇ ਸਾਡੇ ਨਾਲ 20 ਸਾਲ ਸਾਡਾ ਘਾਣ ਕੀਤਾ, ਹਜ਼ਾਰਾਂ ਮੁੰਡੇ ਮਾਰਤੇ, ਗੁਰਦੁਆਰੇ ਢਾਹ ਤੇ, ਅੱਗਾਂ ਲਾਤੀਆਂ, 5-5 ਸਾਲ ਦੇ ਜਵਾਕ ਮਾਰਤੇ, ਨੌਜਵਾਨ ਮੁਟਿਆਰਾਂ ਕੁੜੀਆਂ ਥਾਣਿਆਂ 'ਚ ਨੰਗੀਆਂ ਪਾ ਕੇ ਉੱਤੇ ਭਰਾ ਤੇ ਪਿਓ ਨੂੰ ਪਾ ਦਿੰਦੇ ਸੀ। ਆ ਮਾਝੇ 40-40 ਸਾਲ ਹੋ ਗਏ ਬਰਾਤਾਂ ਨਹੀਂ ਚੜ੍ਹੀਆਂ। ਤੇ ਤੁਸੀਂ ਸਰਕਾਰ ਬਣਾ ਦੀ ਸੱਤਾਂ ਸਾਲਾਂ 'ਚ ਭੁੱਲ ਕੇ 2002 'ਚ ਕਾਂਗਰਸ ਦੀ, ਅੱਜ ਵੀ ਕਹਿੰਦੇ ਕਾਂਗਰਸ ਦੇ ਨਾਲ ਖੜੇ ਆ ਲੋਕ, ਕਿਹੜੇ ਮੂੰਹ ਨਾਲ ਬਈ? ਇਹੀ ਹਾਲ ਭਗਵੰਤ ਦਾ। ਭਗਵੰਤ ਤੋਂ ਲੋਕ ਇੰਨੇ ਨਿਰਾਸ਼ ਹੋ ਗਏ। ਹੁਣ ਇੱਥੇ ਮੈਨੂੰ ਬਾਬੇ ਗੱਲ ਪੁੱਛਦੇ ਆ ਪਿੰਡਾਂ 'ਚ, ਕਹਿੰਦੇ ਸ਼ੇਰਾ ਇੰਨਾ ਸਾਥ ਦਿੱਤਾ ਸੀ, ਇੰਨੀਆਂ ਵੋਟਾਂ ਪਾਈਆਂ, ਆਹ ਸਾਡੇ ਬਾਦਲ ਦੀ ਜੜ ਅਸੀਂ ਇੱਥੋਂ ਪੱਟੀ ਆ ਭਗਵੰਤ ਖੁੱਡੀਆਂ ਜਿਤਾ ਕੇ। ਕਹਿੰਦੇ ਸਾਡੀ ਬਾਤ ਹੀ ਨਹੀਂ ਪੁੱਛੀ, ਭਗਵੰਤ ਇੰਨਾ ਬਦਲ ਗਿਆ। ਲੋਕਾਂ 'ਚ ਬਦਲਾਅ ਖੁੱਡੀਆਂ ਨੇ ਵੀ, ਭਗਵੰਤ ਨੇ ਵੀ, ਬਦਲਾਅ ਨੂੰ ਲੈ ਕੇ ਲੋਕਾਂ 'ਚ ਏਡੀ ਵੱਡੀ ਨਿਰਾਸ਼ਤਾ ਹੈ।
ਖੁੱਡੀਆਂ ਨੇ ਬਾਤ ਨਹੀਂ ਪੁੱਛੀ।
ਅਗਲਾ ਕਹਿੰਦਾ ਯਾਰ ਆਹ ਬਦਲਾਅ ਸੀ, ਕੀ ਨਿਕਲਿਆ? ਸੋ ਇਸ ਲਈ ਸਾਰੀਆਂ ਗੱਲਾਂ ਬਾਤਾਂ ਜਿਹੜੀਆਂ ਹੋ ਰਹੀਆਂ, ਮੈਂ ਕਹਿਣ ਦੀ ਕੋਸ਼ਿਸ਼ ਇਹ ਕਰ ਰਿਹਾ ਵੀ ਭਰਾਵੋ ਉਹੋ ਜਿਹਾ ਬੰਦਾ ਭੇਜੋ। ਜਿਵੇਂ ਮੈਂ ਉਦਾਹਰਨ ਦੇ ਰਿਹਾ ਸੀ ਵੀ ਸਾਡੇ ਹੜ੍ਹ ਆਏ ਪੰਜਾਬ 'ਚ, ਲੋਕਾਂ ਦੇ ਜ਼ਮੀਨਾਂ ਮਰ ਗਈਆਂ, ਘਰ ਡੁੱਬ ਗਏ, ਫਸਲਾਂ ਡੁੱਬ ਗਈਆਂ, ਘੱਗਰ ਵੀ ਟੁੱਟਿਆ, ਸਤਲੁਜ ਵੀ ਟੁੱਟਿਆ। 20 ਬੰਦਿਆਂ ਦੇ ਵਿੱਚੋਂ ਕਿਸੇ ਬੰਦੇ ਦਾ ਮੂੰਹ ਟੁੱਟ ਜੇ, ਜੇ ਕਿਸੇ ਨੇ ਉੱਥੇ ਲੋਕ ਸਭਾ 'ਚ ਕਿਹਾ ਵੀ ਭਾਈ ਰਾਈਪੇਰੀਅਨ ਸਿਧਾਂਤਾਂ ਦੇ ਮੁਤਾਬਕ ਜੇ ਦਰਿਆਵਾਂ ਨਾਲ ਪੰਜਾਬ ਨੇ ਡੁੱਬਣਾ ਤੇ ਇਹਨਾਂ ਪਾਣੀਆਂ ਦੇ ਉੱਤੇ ਹੱਕ ਵੀ ਪੰਜਾਬ ਦਾ। ਟੇਲਾਂ ਦੇ ਸਾਡੇ ਪਾਣੀ ਨਹੀਂ ਪਹੁੰਚਦਾ, ਤੌੜੇ ਪਾਣੀਆਂ ਦੇ ਸਾਡੇ 15-15, 20-20 ਰੁਪਏ ਦੇ ਮੁੱਲ ਮਿਲਦੇ ਆ ਸਿੰਗੋ, ਲਹਿਰੀ, ਨਗਲੇ ਪਿੰਡਾਂ 'ਚ, ਤਲਵੰਡੀ ਸਾਬੋ ਕੋਲੇ। ਹਾਲਾਤ ਇਹ ਹੋਏ ਪਏ ਆ, ਧਰਤੀ ਹੇਠੋਂ ਸਾਡਾ ਪਾਣੀ ਮੁੱਕਣ ਵਾਲਾ ਹੋਇਆ ਪਿਆ। ਸਾਡੀ ਕੋਈ ਤਾਂ ਗੱਲ ਕਰੇ ਯਾਰ ਪੰਜਾਬ ਦੀ ਜਾ ਕੇ, ਕੋਈ ਤਾਂ ਹੱਕ ਦੀ ਗੱਲ ਕਰੂਗਾ ਉੱਥੇ। ਤਾਂ ਮੈਂ ਲੋਕਾਂ ਕੋਲੇ ਸੁਨੇਹਾ ਰੱਖਣਾ ਵੀ ਭਰਾਵੋ ਘੱਟੋ ਘੱਟ ਉਹ ਬੰਦੇ ਜਿਤਾ ਕੇ ਲੋਕ ਸਭਾ ਭੇਜੋ।
ਖੁੱਡੀਆਂ ਚਿਹਰਾ ਕਿਵੇਂ ਦੇਖਦੇ ਹੋ?
ਬਠਿੰਡੇ ਤੋਂ?
ਖੁੱਡੀਆਂ ਬਾਰੇ ਇਹਨਾਂ ਲੋਕਾਂ ਦੀ ਮੈਂ ਧਾਰਨਾ ਪੁੱਛਦਾ ਹੁੰਦਾ ਵੀ ਬਾਈ ਕਿਵੇਂ ਆ। ਇਹ ਕਹਿੰਦੇ ਬਾਈ ਖੁੱਡੀਆਂ ਦਾ ਸਾਥ ਤਾਂ ਖੁੱਡੀਆਂ ਨਾਲ ਸੀ, ਪਰ ਖੁੱਡੀਆਂ ਨੇ ਬਾਤ ਨਹੀਂ ਪੁੱਛੀ। ਕੱਲਾ ਉਹ ਜਿਵੇਂ ਦਰਵੇਸ਼ ਸਿਆਸਤਦਾਨ ਕਹਿ ਦਿੰਦੇ ਆ ਵੀ ਦਰਵੇਸ਼ ਚਿਹਰਾ ਸ਼ਰੀਫ ਬੰਦਾ, ਉਹ ਕੱਲੀ ਸ਼ਰੀਫੀ ਵਾਲਾ ਹੀ ਹੈ। ਸ਼ਰੀਫੀ ਤੋਂ ਵੀ ਕਿਸੇ ਨੇ ਕੀ ਲੈਣਾ, ਕੰਮ ਹੀ ਨਾ ਆਇਆ ਬੰਦਾ ਯਾਰ। ਘੱਟੋ ਘੱਟ ਮੰਤਰੀ ਆ, ਆਪਣੇ ਲੋਕਾਂ ਦੀ ਆ ਕੇ ਸਾਰ ਤਾਂ ਲੈਣੀ ਸੀ, ਬਾਂਹ ਤਾਂ ਫੜਨੀ ਸੀ। ਇਹ ਲੰਬੀ ਹਲਕਾ, ਇਹਦਾ ਕਹਿੰਦੇ ਪਿੰਡਾਂ 'ਚ ਨਹੀਂ ਵੜਿਆ। ਤੋਂ ਬਾਅਦ ਤੁਹਾਡੇ ਪਿੰਡ 'ਚ ਆਇਆ ਬਾਈ? ਹੈਂ?
ਖੁੱਡੀਆਂ ਆਇਆ ਜੀ ਤੁਹਾਡੇ?
ਨਹੀਂ, ਵੈਸੇ ਤਾਂ ਆਉਂਦੇ ਆ।
ਹਾਂ, ਕੰਮ ਆਇਆ ਕਿਸੇ ਦੇ?
ਨਾ।
ਕੰਮ ਤਾਂ ਨਹੀਂ ਆਇਆ ਜੀ। ਕੰਮ ਸਾਡੀ ਸੜਕ ਨਹੀਂ ਬਣਾਈ ਬਾਈ ਅਜੇ ਤੱਕ। ਅਸੀਂ ਲੱਖ ਰੁਪਈਆ ਨਾਲ ਲਾ ਕੇ ਤੋਰਿਆ, ਝੰਡੇ ਲਾਏ ਭੈਣ ਚੋ ਨਾਲ ਕੋਠਿਆਂ ਚੜ੍ਹ ਚੜ੍ਹ ਲੋਕਾਂ ਦੇ,
ਹੂੰ
ਸੋ ਇਹ
ਘੜੱਪ ਘੜੱਪ ਵੱਜਦੇ ਜਾਂਦੇ ਸੀ।
ਬਾਈ
ਬਾਤ ਹੀ ਨਹੀਂ ਪੁੱਛੀ।
ਵੀਰੇ 92 MLA ਦਿੱਤੇ ਯਾਰ ਤੇ ਭਾਈ ਅੰਮ੍ਰਿਤਪਾਲ ਸਿੰਘ ਵਾਰੀ ਇੱਕੋ ਨਹੀਂ ਬੋਲਿਆ ਯਾਰ। ਕਿੰਨੀ ਰੂਹ ਦੁਖੀ ਹੁੰਦੀ ਹੈ ਯਾਰ।
ਤੂੰ ਅੰਮ੍ਰਿਤਪਾਲ ਸਿੰਘ ਵਾਲੀ ਗੱਲ ਕਰ ਲਾ।
ਠੀਕ ਆ, ਲੱਖੇ ਵੀਰ
ਹਾਂ
ਅਸੀਂ ਯਾਰ ਦੇਖੋ ਸਾਡੀ
ਦੀ ਪੱਗ ਲਾ ਦੀ ਗੱਲ ਵੱਖਰੀ ਆ।
ਹਾਂ, ਉਹ ਗੱਲ ਤੇ ਆਉਣਾ ਸੀ ਮੈਂ।
ਪੱਗਾਂ ਲਾ ਯਾਰ, ਹਨਾ।
ਹਾਂ।
ਤੂੰ ਦੇਖ, ਇਹ ਕਹਿੰਦੇ ਮਾਰਾਂਗੇ ਵੀ, ਕੁੱਟਾਂਗੇ ਵੀ, ਜੇਲ੍ਹਾਂ 'ਚ ਵੀ ਸਿੱਟਾਂਗੇ, NSA ਵੀ ਲਾਵਾਂਗੇ, ਪਰ ਬੋਲਣ ਵੀ ਨਹੀਂ ਦੇਣੇ, ਖੰਘਣ ਵੀ ਨਹੀਂ ਦੇਣੇ। ਅਸੀਂ ਅੰਮ੍ਰਿਤਸਰ ਚੱਲੇ ਸੀ, ਸ਼ਾਂਤਮਈ ਤਰੀਕੇ ਨਾਲ ਉੱਥੇ ਇਕੱਠ ਸੀ ਬਾਈ। ਉੱਥੇ ਕਿਹੜਾ ਸਾਡਾ ਕੋਈ, ਅਸੀਂ ਉੱਥੇ ਸੜਕਾਂ ਰੋਕਣੀਆਂ ਸੀ ਬਾਈ ਯਾਰ, ਜਾਂ ਰੇਲਾਂ ਰੋਕਣੀਆਂ ਸੀ, ਉਹ ਵੀ ਨਹੀਂ ਕਰਨ ਦਿੱਤਾ। ਸ਼ਰੇਆਮ ਕਿੰਨਾ ਧੱਕਾ ਕਰਕੇ 200 ਪੁਲਿਸ ਵਾਲਾ ਯਾਰ ਮੁੱਕੀਆਂ ਮਾਰ ਮਾਰ ਕੇ ਗੱਡੀ ਸਿੱਟ ਕੇ ਪੱਗ ਲਾਹ ਕੇ ਮੇਰੀ ਉੱਥੋਂ ਲੈ ਕੇ ਗਏ ਆ। ਆਹ ਕਰਤੂਤ ਆ ਇਹ ਭਗਵੰਤ। ਅੱਛਾ, NSA ਹੋਰ ਵਧਾਤੀ, 3 ਮਹੀਨੇ ਦਾ ਵਾਧਾ ਫੇਰ ਕਰਤਾ।
3 ਮਹੀਨੇ ਦਾ ਵਾਧਾ ਕਰਤਾ।
ਤੇ ਉੱਥੇ ਕੀ ਕਸੂਰ ਆ? 18-19 ਦਿਨ ਹੋ ਗਏ ਬਾਈ ਉੱਥੇ ਖੂਨ ਦੀਆਂ ਉਲਟੀਆਂ ਬੰਦੇ ਸਾਡੇ ਕਰੀ ਜਾਂਦੇ ਆ ਬੈਠੇ ਡਿਬਰੂਗੜ੍ਹ। ਆਹ ਧੱਕਾ ਇਹ ਇਸ ਕਰਕੇ ਲੋਕਾਂ ਨੇ ਚੁਣਿਆ ਵੀ ਸਾਡੀ ਜਵਾਨੀ ਦਾ ਸ਼ਿਕਾਰ ਖੇਡੇ ਇਹ ਯਾਰ।
ਕੁਝ ਕੁ ਲੋਕ ਇਹ ਵੀ ਕਹਿ ਦਿੰਦੇ ਆ ਕਿ ਲੱਖਾ ਸਿਧਾਣੇ ਨੇ ਸ਼ਾਇਦ ਫਿਕਸ ਜਿਹਾ ਮੈਚ ਖੇਡ ਲਿਆ, ਕਹਿੰਦੇ ਬੜੇ ਦਾਅ ਪੇਚ ਆਉਂਦੇ ਸੀਗੇ, ਬਹਾਨੇ ਵਾਰੀ ਉੱਥੇ ਪਹੁੰਚ ਗਿਆ, ਇੱਥੇ ਜਾਣਾ ਨਹੀਂ ਚਾਹੁੰਦਾ ਸੀ।
ਨਹੀਂ, ਉੱਥੇ ਕਹਿੰਦੇ ਪਹੁੰਚ ਕਿਵੇਂ ਗਿਆ, ਇੱਥੇ ਕਹਿੰਦੇ ਪਹੁੰਚਿਆ ਨਹੀਂ।
ਹਾਂ ਹਾਂ, ਇਹ ਚਰਚਾ ਚੱਲ ਰਹੀ ਹੈ।
ਕਿਸੇ ਪਾਸੇ ਤਾਂ ਛੱਡੋ ਨਾ ਯਾਰ। ਮੈਂ ਤਾਂ ਇੱਥੋਂ ਹੁਣ ਤੁਸੀਂ ਆਪਾਂ ਲੰਬੀ ਦੇ ਪਿੰਡ ਬੈਠੇ ਆ, ਫੁੱਲੂ ਖੇੜੇ ਤੇ ਅਰਨੀ ਵਾਲਾ ਪਿੰਡ ਬੈਠੇ ਆ, ਬਿਲਕੁਲ ਸਾਂਝਾ ਪਿੰਡ ਆ, ਵਿਚਾਲੇ ਇੱਕ ਗਲੀ ਹੋਈ ਆ, ਇੱਥੇ ਬੈਠ ਕੇ ਆਪਾਂ ਗੱਲ ਕਰ ਰਹੇ ਹਾਂ।
ਹੂੰ ਹੂੰ
ਮੈਨੂੰ ਅੱਜ 10-12 ਦਿਨ ਹੋ ਗਏ ਮੈਂ ਇਸ ਲੰਬੀ ਹਲਕੇ 'ਚ ਹਾਂ, ਇਹਨਾਂ ਪਿੰਡਾਂ 'ਚ ਮੈਂ ਪ੍ਰਚਾਰ ਕਰਦਾ ਫਿਰਦਾ।
ਜੀ।
ਮੈਂ ਇੱਥੋਂ ਬੋਲ ਕੇ ਮੈਂ ਸਕੀਮ ਬਣਾਈ ਵੀ ਰਾਤ ਨੂੰ ਅੰਮ੍ਰਿਤਸਰ ਨਿਕਲ ਜਾਂਗੇ, ਜਾਂਦੇ ਨੂੰ ਬਠਿੰਡੇ ਘੇਰ ਲਿਆ। ਮੈਨੂੰ ਐਵੇਂ ਤੜਕੇ ਘੇਰਾ ਪਾਉਣਗੇ, ਮੈਂ ਰਾਤ ਨੂੰ ਰਾਤ ਨਿਕਲ ਜਾਂਦੇ ਆ, ਉਹਨਾਂ ਨੇ ਰਾਤ ਨੂੰ ਘੇਰ ਲਿਆ। ਹੁਣ ਇਹ ਕਿਸੇ ਪਾਸੇ ਦਾ ਲੋਕ
ਪੱਗ ਲੱਥੀ ਕਿਵੇਂ? ਧੱਕੇ ਮੁੱਕੀ ਚ ਲੱਥੀ, ਜਾਣ ਕੇ ਲਾਈ ਜਾਂ ਮਨਸ਼ਾ ਕੀ ਸੀ ਉਹਨਾਂ ਦੇ?
ਦੇਖੋ, ਇਹਨਾਂ ਨੇ ਨਾ ਮੈਨੂੰ ਘੇਰਾ ਪਾਇਆ ਨਾ, ਜਦੋਂ ਮੈਂ ਉਦੋਂ ਮੈਂ ਪਹਿਲਾਂ ਤਾਂ ਮੈਨੂੰ ਪਤਾ ਲੱਗ ਗਿਆ ਸੀ, ਮੈਂ ਕਿਹਾ ਜਦੋਂ ਘੇਰਾ ਪਿਆ, ਮੈਂ ਕਿਹਾ ਵੀ ਮੈਨੂੰ ਹੁਣ ਉਹੀ ਗੱਲ ਵੀ ਘੇਰਾ ਪੈ ਗਿਆ, ਫੜਨਗੇ।
ਤੇ ਤੁਸੀਂ ਉਹ ਵੀਡੀਓ ਬਣਾਉਣ ਲੱਗ ਪਏ।
ਮੈਂ ਅੰਦਰੋਂ ਵੀਡੀਓ ਲਾਈਵ ਕਰਤਾ, ਮੈਂ ਵੀ ਜਿਹੜੀ ਗੱਲਬਾਤ ਆ ਰੱਖੀਏ।
ਹੂੰ
ਚਲੋ ਸ਼ੀਸ਼ੇ ਭੰਨਣ ਲੱਗ ਗਿਆ, ਆ ਕੇ ਮੁੱਕੀਆਂ ਮਾਰਨ ਲੱਗ ਗਏ ਤਾਕੀਆਂ ਸ਼ੀਸ਼ਿਆਂ 'ਚ। ਚਲ ਮੈਂ ਬਾਰੀ ਖੋਲ੍ਹ ਕੇ ਥੱਲੇ ਉਤਰਿਆ, ਮੈਨੂੰ ਕਹਿੰਦੇ ਗੱਲ ਕਰਨੀ ਹੈ, ਉਹ DSP ਆ, ਕਹਿੰਦਾ ਗੱਲ ਕਰਨੀ ਹੈ। ਮੈਂ ਕਿਹਾ ਦੱਸੋ ਕੀ ਗੱਲ ਹੈ। ਮੈਂ ਤਾਂ ਗੱਲ ਸੁਣੀ ਹੋਈ ਨਹੀਂ ਮੇਰੀ। ਕਿਸੇ ਨੇ ਲੱਤ ਫੜੀ, ਕਿਸੇ ਨੇ ਬਾਂਹ ਫੜੀ, ਕਿਸੇ ਨੇ ਮਗਰੋਂ ਮੁੱਕੀਆਂ ਮਾਰਨ ਲੱਗ ਗਏ। ਇੱਥੋਂ ਕਿਸੇ ਨੇ ਮੁੱਕੀ ਮਾਰੀ ਮੇਰੇ ਪਿੱਛੋਂ, ਉਦੋਂ ਮੇਰੀ ਪੱਗ ਲਹੀ ਆ। ਚਲੋ ਮੈਂ ਪੱਗ ਆਪਣੇ ਹੱਥ 'ਚ ਸਾਂਭ ਲਈ, ਥੱਲੇ ਨਹੀਂ ਡਿੱਗੀ, ਉਹ ਚੱਕ ਕੇ ਮੈਨੂੰ ਗੱਡੀ ਸੁੱਟਤਾ।
ਅੱਛਾ। ਹੂੰ
ਇਸ ਤਰੀਕੇ ਨਾਲ ਜਿਹੜੇ ਮਤਲਬ ਕਿ ਇਹ ਸਾਨੂੰ ਜਲੀਲ ਕਰ ਰਹੇ ਆ। ਅਸਲ ਇਹ ਗੱਲਾਂ ਜਿਹੜੀਆਂ ਸੱਚ ਸਾਬਤ ਹੋ ਰਹੀਆਂ ਨੇ ਵੀ ਇਹਦੇ ਵਿੱਚ ਬੇਅੰਤੇ ਬੁੱਚੜ ਦੀ ਰੂਹ ਆਈ ਹੈ, ਜ਼ਕਰੀਆ ਖਾਨ ਦੀ ਰੂਹ ਆਈ ਹੈ, ਇਹ ਉਹਨਾਂ ਨੂੰ ਵੀ ਮਾਤ ਪਾ ਜਾਊਗਾ ਜਿਹੜੇ ਰਾਹਾਂ ਤੇ ਇਹ ਤੁਰਿਆ ਨਾ। ਪਰ ਸਾਡੇ ਲੋਕਾਂ ਦੀ ਮਾਨਸਿਕਤਾ ਕਿੱਥੇ ਖੜੀ ਹੈ? ਮੈਂ ਇਹੀ ਤਾਂ ਗੱਲਾਂ ਬੋਲਦਾ ਵੀ ਅਸੀਂ ਇੰਨੇ ਇੰਨੇ ਘਾਣ ਕਰਾ ਕੇ, ਜਵਾਨੀਆਂ ਮਰਵਾ ਕੇ, ਨੌਜਵਾਨ ਮਰਵਾ ਕੇ, ਗੁਰਦੁਆਰੇ ਢਾਹ ਢਾਹ ਕੇ, ਤਖਤ ਢਾਹ ਕੇ, ਅੱਗਾਂ ਲਵਾ ਕੇ, ਬੇਅਦਬੀਆਂ ਕਰਾ ਕੇ, ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਕਰਾ ਕੇ, ਉਹਨਾਂ ਨੂੰ ਕਰਾਉਣ ਵਾਲਿਆਂ ਨੂੰ, ਕਰਨ ਵਾਲਿਆਂ ਨੂੰ ਭੁੱਲ ਜਾਂਦੇ ਆ। ਤੇ ਇਹ ਤਾਂ ਫਿਰ ਸਾਡੇ ਯਾਦ ਕਿੱਥੇ ਰਹਿਣੀਆਂ ਗੱਲਾਂ।
ਪਰ ਪੰਜਾਬ ਦਾ ਵਾਲੀ ਵਾਰਸ ਕੌਣ ਬਣੂਗਾ ਹੁਣ ਤਾਂ? ਜਿਵੇਂ ਤੁਹਾਨੂੰ ਵੀ ਉੱਥੇ ਕਹਿੰਦੇ ਅੱਕ ਗਿਆਂ ਦੇ 92 ਜਿਤਾਤੇ ਅਸੀਂ, ਉਦੋਂ ਬਾਅਦ ਤੁਹਾਡੇ ਤੇ ਅਸੀਂ ਕਹਿੰਦੇ ਤੁਹਾਨੂੰ ਕਿਹਾ ਹੀ ਪਿਛਲੇ ਪਿੰਡ, ਉਹ ਕਹਿੰਦੇ ਵੀ ਉਮੀਦ ਲਾਈ ਹੋਈ ਹੈ ਕਿਤੇ ਉਹਨਾਂ ਵਾਲੀ ਨਾ ਕਰਿਓ।
ਹਾਂ, ਸੋ
ਵੀ ਮਤਲਬ ਕਿ ਲੋਕ ਅੱਕੇ ਹੋਏ ਆ।
ਮੈਂ ਲੋਕਾਂ ਨੂੰ ਇਹ ਕਹਿਣਾ ਵੀ ਕੱਲੀ ਟੇਕ ਲੱਖੇ ਤੇ ਨਾ ਰੱਖੋ, ਸਿਆਸੀ ਬਦਲ ਮਸਲੇ ਦਾ ਹੱਲ ਨਹੀਂ ਆ।
ਹੂੰ
ਤੁਸੀਂ ਪਿੰਡਾਂ 'ਚ ਜਥੇਬੰਦਕ ਰੂਪ 'ਚ ਵੀ ਇਕੱਠੇ ਹੋ ਬਾਈ। ਕੋਈ ਪਿੰਡ ਦੀ ਜਥੇਬੰਦੀ ਆ, ਕਿਸਾਨਾਂ ਦੀ ਆ, ਮਜ਼ਦੂਰਾਂ ਦੀ ਆ, ਮੁਲਾਜ਼ਮਾਂ ਦੀ, ਉਹਦੇ ਨਾਲ ਖੜੋ। ਕੋਈ ਪਿੰਡ ਦੀ ਘਟਨਾ ਵਾਪਰਦੀ ਆ, ਪੂਰਾ ਪਿੰਡ ਇੱਕ ਮੋਰੀ 'ਚ ਲੰਘਿਆ ਕਰੋ। ਜੇ ਬਚਣਾ, ਸਮਾਂ ਮਾੜਾ ਆਉਣਾ, ਛੱਡ ਦਿਓ ਧੜੇਬਾਜ਼ੀਆਂ।
ਹੂੰ
ਮੈਂ ਤਾਂ ਇਹ ਕਹਿੰਦਾ ਯਾਰ ਵੀ ਮੈਂ ਤੁਹਾਡੀਆਂ ਧੜੇਬਾਜ਼ੀਆਂ ਨਹੀਂ ਪਾਉਣ ਆਇਆ।
ਹੂੰ
ਸਿਆਸਤਦਾਨਾਂ ਨੇ ਭਰਾ ਭਰਾ ਦਾ ਵੈਰੀ ਬਣਾਤਾ, ਗੁਆਂਢੀ ਗੁਆਂਢੀ ਦਾ ਵੈਰੀ ਬਣਾਤਾ। ਲੋਕ ਵਿਆਹਾਂ ਤੇ ਭੋਗਾਂ ਤੇ ਇੱਕ ਦੂਜੇ ਨੂੰ ਬੁਲਾਉਣੋਂ ਹਟ ਗਏ ਵੀ ਇਹ ਫਲਾਨੀ ਪਾਰਟੀ ਦਾ, ਫਲਾਨੀ ਪਾਰਟੀ ਦਾ। ਮੈਂ ਤਾਂ ਉਹ ਵੀ ਕਹਿਣਾ ਛੱਡ ਦਿਓ ਯਾਰ, ਤੁਰੇ ਜਿੱਥੇ ਮਰਜ਼ੀ ਫਿਰੋ, ਵੋਟ ਜਿੱਥੇ ਮਰਜ਼ੀ ਪਾ ਦਿਓ, ਪਰ ਇਹ ਸਾਂਝਾਂ ਪਿੰਡਾਂ ਦੀਆਂ ਕਾਇਮ ਕਰੋ।
ਹੂੰ ਹੂੰ
ਇਹੀ ਤੁਹਾਨੂੰ ਬਚਾਉਣਗੀਆਂ। ਤੁਹਾਡਾ ਏਕਾ, ਤੁਹਾਡਾ ਇਕੱਠ। ਮੇਰਾ ਹੋਕਾ ਹੁੰਦਾ ਪਿੰਡ 'ਚ ਗੁਰੂ ਘਰ ਇੱਕ ਕਰੋ, ਸੇਵਾ ਇੱਕ ਕਰੋ। ਸਦੀਆਂ ਹੋ ਗਈਆਂ ਸਾਡੇ ਗੁਰੂਆਂ ਨੇ ਜਾਤ ਪਾਤ ਨੂੰ ਖਤਮ ਕੀਤਾ, ਉੱਚ ਨੀਚ ਭੇਦਭਾਵ ਮਿਟਾਏ ਸੀ, ਪਰ ਸਾਡੇ ਲੋਕਾਂ ਦੇ ਪਿੰਡਾਂ 'ਚ ਗੁਰਦੁਆਰੇ ਤੇ ਸਿਵੇ ਅੱਡੋ ਅੱਡੀ ਨੇ ਹਲੇ ਵੀ। ਇਹ ਜਿਹੜੀਆਂ ਗੱਲਾਂ ਕਰਨ ਵਾਲੀਆਂ ਅਸਲ ਵਿੱਚ ਪੰਜਾਬ ਦੇ।
ਅਕਾਲੀ ਦਲ ਵੀ ਉਤਾਰ ਰਿਹਾ ਹਰਸਿਮਰਤ ਕੌਰ ਨੂੰ।
ਕੋਈ ਗੱਲ ਨਹੀਂ ਬਾਈ, ਆਉਣ ਦੇ, ਜਿਹੜਾ ਵੀ ਆਊਗਾ।
ਆਏ ਇੱਥੇ ਹਰਸਿਮਰਤ ਕੌਰ, ਤੁਹਾਡਾ ਹਲਕਾ ਪੈਂਦਾ ਉਹਨੂੰ ਹੈ?
ਨਹੀਂ, ਕੋਈ ਨਹੀਂ,
ਨਹੀਂ ਆਉਂਦੇ?
ਕੋਈ।
ਮਤਲਬ ਕਿ ਨਹੀਂ, 5 ਸਾਲ ਕੋਈ ਨਹੀਂ ਆਇਆ?
ਨਹੀਂ, ਗੇੜੇ ਤੇ ਵੀਰੇ ਮਾਰਦੇ ਜਦੋਂ ਲੋੜ ਹੁੰਦੀ ਉਹਨਾਂ ਨੂੰ, ਅੱਗੇ ਪਿੱਛੇ ਨਹੀਂ ਆਉਂਦੇ।
ਹਾਂ, ਨਹੀਂ ਆਉਂਦੇ। ਮਤਲਬ ਕਿ ਤੁਹਾਨੂੰ ਕੀ ਮਿਲ ਰਹੀ ਹੈ ਰਿਪੋਰਟ ਇੱਥੋਂ?
ਐਤਕੀ ਤੇ ਲੱਖਾ ਵੀਰੇ ਹੀ ਬਣੂ ਵੀਰੇ।
ਪਤਾ ਨਹੀਂ, ਇਹ ਤਾਂ ਹੁਣ ਲੋਕ ਦੱਸਣਗੇ ਬਾਈ।
ਮਤਲਬ ਤੁਹਾਨੂੰ ਰਿਪੋਰਟ ਮਿਲ ਰਹੀ ਆ ਆਏ ਜੀ।
ਮੇਰਾ ਕੰਮ ਹੈ, ਮੈਂ ਮਿਹਨਤ ਕਰਨੀ ਹੈ, ਹਨਾ। ਬਾਕੀ ਪਰਮਾਤਮਾ ਜਾਣਦਾ, ਲੋਕ ਜਾਣਦੇ ਆ। ਮੈਂ ਤਾਂ ਆਪਣੀ ਇੱਕ ਸੱਚਾਈ, ਇੱਕ ਆਪਣਾ ਮਿਸ਼ਨ ਲੈ ਕੇ ਜਾ ਰਿਹਾ ਲੋਕਾਂ 'ਚ, ਆਪਣਾ ਸੁਨੇਹਾ ਲੈ ਕੇ ਜਾ ਰਿਹਾ ਲੋਕਾਂ ਵੀ ਭਾਈ ਮੇਰੀਆਂ ਆਹ ਗੱਲਾਂ ਨੇ, ਇਹਨਾਂ ਉੱਤੇ ਮੈਂ ਲੜ ਰਿਹਾ, ਆਹ ਮੇਰਾ ਏਜੰਡਾ ਹੈ, ਮੈਂ ਆਹ ਗੱਲਾਂ ਜਾ ਕੇ ਲੋਕ ਸਭਾ 'ਚ ਰੱਖ ਸਕਦਾ, ਕਰ ਸਕਦਾ।
ਹੂੰ ਹੂੰ ਤੁਹਾਨੂੰ ਡਰ ਹੈ ਕਿ ਉਹ ਇਲੈਕਸ਼ਨ ਤੋਂ ਪਹਿਲਾਂ ਕੋਈ ਪਰਚਾ ਜਾਂ ਕਿਤੇ ਫਸਾ ਸਕਦੇ ਆ?
ਇਹ ਤਾਂ ਪਹਿਲਾਂ ਵੀ ਹੋਇਆ, ਇਹ ਤਾਂ ਕੋਈ ਨਵੀਂ ਗੱਲ ਨਹੀਂ ਹੈ, ਹੁਣ ਵੀ ਹੋ ਸਕਦਾ। ਪਰ ਆਪਾਂ ਮੈਦਾਨ 'ਚ ਡਟੇ ਹਾਂ, ਕੋਈ ਗੱਲ ਨਹੀਂ। ਫਿਰ ਇਹ ਕਹਿੰਦੇ ਉਖਲੀ ਸਿਰ ਤਾਂ ਮੋਹਲਿਆਂ ਦਾ ਕੀ ਡਰ। ਇਹ ਜਦੋਂ ਚੱਲੇ ਆ ਫਿਰ ਕੱਫਣ ਬੰਨ੍ਹ ਕੇ ਚੱਲੇ ਆ ਬਾਈ, ਫਿਰ ਇਹੋ ਜਿਹਾ ਕੁਛ ਹੁੰਦਾ ਹੀ ਹੁੰਦਾ।
ਹੂੰ
ਪਰਚੇ ਪਹਿਲਾਂ ਵੀ ਹੋਏ ਆ, ਹੁਣ ਵੀ ਹੋ ਸਕਦੇ ਆ, ਕੋਈ ਨਵੀਂ ਗੱਲ ਨਹੀਂ ਆ।
ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ।
ਤਿੰਨ ਗੱਲਾਂ।